ਵਹੀ ਐਂ ਕਰਕੇ ਆਹ ਸਮਾਨ ਪੂਰਾ ਆਪਾਂ ਫੁੱਲ ਭਰ ਲਿਆ ਵਾ ਬਾਈ। ਆਹ ਦੇਖੋ ਬਾਈ, ਜਗਰਾਉਂ ਦੇ ਬਾਜ਼ਾਰ ਵਿੱਚ ਵੀ ਪਾਣੀ ਕਿੰਨਾ ਜ਼ਿਆਦਾ ਵਾ। ਦੇਖੀ ਦੇਖੀ ਧਿਆਨ ਨਾਲ, ਅੱਧਾ ਅੱਧਾ ਲੈ ਜਾ। ਜੀ ਮਿੱਤਰੋ, ਕੀ ਹਾਲ ਚਾਲ ਨੇ? ਮੈਂ ਤੁਹਾਡਾ Prabh buttar ਤੇ ਹੁਣ ਆਪਾਂ ਜੀਪ ਧਵਾਉਣ ਚੱਲੇ ਆ ਤੇ ਅੱਜ ਜੀਪ ਧਵਾ ਕੇ ਆਪਾਂ ਜਾਣਾ ਕਿੱਥੇ ਆ?
ਆਪਾਂ ਚੱਲੇ ਆ ਉਧਰ, ਕੀ ਨਾਂ ਸੀ ਇਹਦਾ, ਵਿਸਾਖਾਪਟਨਮ।
ਭੁੱਲ ਗਿਆ, ਭੁੱਲ ਗਿਆ ਵੀਰੇ।
ਵਿਸਾਖਾਪਟਨਮ।
ਅੱਜ ਚੱਲੇ ਆ ਆਪਾਂ ਹੜ੍ਹ ਪੀੜਤਾਂ ਦੀ ਸੇਵਾ ਕਰਨ ਤੇ ਹੁਣ ਇਹ ਪਲਾਨ ਬਣਾਉਂਦੇ ਆ ਸਾਰੇ ਮਿਲ ਕੇ ਟੀਮ, ਕਿਹੜੀ ਸਾਈਡ ਜਾਣਾ ਵਾ ਇਹ ਵੀ ਦੇਖਦੇ ਆ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਚਾਹੀਦੀਆਂ ਵਾ ਇਹ ਵੀ ਸਾਰੇ ਸਲਾਹ ਕਰਦੇ ਆ ਤੇ ਉਹ ਚੀਜ਼ਾਂ ਬਜਟ ਬਣਾ ਕੇ ਫਿਰ ਸਾਰੀਆਂ ਲੈ ਕੇ ਆਉਂਦੇ ਆ। ਤੇ ਬਾਕੀ ਆਪਾਂ ਰਹਿਣਾ, ਉਹਦੇ ਲਈ ਆਪਾਂ ਨੂੰ ਤਰਪਾਲ ਵਗੈਰਾ ਵੀ ਚਾਹੀਦੀ ਹੈ ਨਾ, ਤੇ ਹਜੇ ਉਹ ਵੀ ਚੀਜ਼ਾਂ ਇਦਾਂ ਦੀਆਂ ਲੈ ਕੇ ਆਉਣੀਆਂ ਵਾ। ਤੇ ਸਭ ਤੋਂ ਪਹਿਲਾਂ ਯਾਰ ਆਹ ਬਾਹਲੀ ਲਿਬੜੀ ਪਈ ਆ ਤੇ ਇਹਨੂੰ ਧਵਾ ਲਈਏ ਬਾਈ। ਆਹ ਦੇਖੋ, ਕਿੱਥੋਂ ਕਿੱਥੋਂ ਲੈ ਕੇ ਆਇਆ ਤੂੰ ਇਹਨੂੰ ਯਾਰ?
ਬਹਿ ਜਾ ਜੀ ਕਿਹੜਾ ਲਵਾਉਣੇ। ਇਹ ਯਾਰ ਨਾਨਕਸਰ ਇਹੀ ਜਦੋਂ ਬਰਸੀ ਨਹੀਂ ਸੀਗੀ ਉਦੋਂ ਠੀਕ
ਹਾਂ, ਅੱਛਾ ਉਦੋਂ। ਇਹ ਯਾਰ ਨਾਨਕਸਰ ਪੱਕਾ ਹੀ ਨਾ ਵਰਸ਼ੀ ਤੇ ਗੱਡੀ ਲਾਉਂਦਾ ਹੀ ਹੁੰਦਾ ਵਾ। ਮਤਲਬ ਤਕਰੀਬਨ ਇਹ ਮੈਂ ਇਹਨੂੰ ਦੇਖਦਾ ਵਾਂ 7ਵੀਂ 8ਵੀਂ ਤੋਂ, 8ਵੀਂ ਤੋਂ ਆਪ ਚਲਾਉਣ ਲੱਗ ਗਿਆ ਸੀਗਾ। ਤੇ ਪਿੱਛੇ ਸਵਾਰੀਆਂ ਦੱਸਾਂ ਕੀ ਕਹਿ ਰਹੀਆਂ ਸੀਗੀਆਂ? ਵਾਹਿਗੁਰੂ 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 ਵਾਹਿਗੁਰੂ, ਕਿਉਂਕਿ 8ਵੀਂ ਵਿੱਚ ਭਜਾਉਂਦਾ ਬਾਹਲੀ ਹੁੰਦਾ ਸੀ। ਇੰਨਾ ਕੁ ਮਰੂਤੀ ਹੁੰਦੀ ਸੀ ਬਾਈ, ਤੇ ਉਹ ਇਹਨੇ ਇੰਨੀ ਭਜਾਉਣੀ। ਮਰੂਤੀ ਹੁੰਦੀ ਇੰਡੀਕਾ ਹੁੰਦੀ ਸੀ? ਮਰੂਤੀ ਹੈ ਨਾ?
ਇੱਕ ਮਰੂਤੀ ਸੀ, ਇੱਕ ਸਕਾਰਪੀਓ ਸੀ।
ਤੂੰ ਕਿਹੜੀ ਚਲਾਉਂਦਾ ਹੁੰਦਾ ਸੀ?
ਮਰੂਤੀ।
ਮਰੂਤੀ ਚਲਾਉਂਦਾ ਹੁੰਦਾ ਸੀ। ਹਾਂ, ਇਹ ਤੇ ਪਿੱਛੇ ਸਵਾਰੀਆਂ ਨੇ ਕਰਨਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤਾਂ ਚਲੋ ਯਾਰ, ਮਜ਼ਾਕ ਦੀਆਂ ਗੱਲਾਂ ਦੂਰ ਰਹਿ ਗਈਆਂ ਤੇ ਬਹੁਤ ਦਿਨਾਂ ਤੋਂ ਸੋਚ ਰਹੇ ਸੀਗੇ ਕਿ ਸੇਵਾ ਕਰਕੇ ਆਈਏ, ਸੇਵਾ ਕਰਕੇ ਆਈਏ, ਕਿਉਂਕਿ ਯਾਰ Punjab ਜਿੰਨਾ ਜਿੰਨਾ ਸਟੇਟਾਂ ਨਾਲ ਵੀ ਖੜਦਾ ਵਾ, ਉੱਥੇ ਵੀ ਤੁਸੀਂ ਦੇਖਦੇ ਹੋ ਮਾੜੀ ਵੀ ਚੀਜ਼ ਹੁੰਦੀ ਆ ਉੱਥੇ Punjab ਹਾਜ਼ਰ ਹੁੰਦਾ ਵਾ, ਉੱਥੇ Punjab ਸਭ ਤੋਂ ਪਹਿਲਾਂ ਪਹੁੰਚ ਜਾਂਦਾ। ਪਰ Punjab ਨਾਲ ਤੁਸੀਂ ਦੇਖ ਲਓ ਕੋਈ ਨਹੀਂ ਪਹੁੰਚਿਆਗਾ। ਤੇ ਆਪਣੇ ਬੰਦੇ ਹੀ ਆ ਜਿਹੜੇ ਬਈ ਸੇਵਾ ਕਰਦੇ ਫਿਰਦੇ ਆ ਹਨਾ, ਭਰਾ ਕਦੋਂ ਕਦੋਂ ਦੇ ਲੱਗੇ ਹੋਏ ਆ, ਜਦੋਂ ਦੇ ਹੜ੍ਹ ਚਾਲੂ ਹੋਏ ਆ ਉਦੋਂ ਦੇ ਲੱਗੇ ਹੋਏ ਆ। ਤੇ ਚਲੋ ਹੁਣ ਆਪਾਂ ਵੀ ਚੱਲਦੇ ਆ। ਹੁਣ ਬਈ ਆਪਾਂ ਦੁਕਾਨ ਤੇ ਆ ਚੁੱਕੇ ਆ ਤੇ ਇੱਥੇ ਦੇਖਦੇ ਆ ਤਕਰੀਬਨ ਪਾਣੀ ਦੀ ਵੀ ਤਕਰੀਬਨ ਕਾਫੀ ਲੋੜ ਆ, ਦੁੱਧ ਦੀ ਵੀ, ਹੋਰ ਕਾਫੀ ਸਮੱਗਰੀ ਜਿੰਨੀ ਵੀ ਆਪਾਂ ਨੂੰ ਚਾਹੀਦੀ ਆ ਉਹ ਆਪਾਂ ਲੈ ਕੇ ਜਾਂਦੇ ਆ। ਤੇ ਤਕਰੀਬਨ ਹੁਣ ਮਤਲਬ ਦੁੱਧ ਵੀ ਲੈ ਕੇ ਆਣਾ, ਦਵਾਈਆਂ ਵੀ ਲੈ ਕੇ ਜਾਣੀਆਂ, ਕਿਉਂਕਿ ਦਵਾਈਆਂ ਦੀ ਵੀ ਲੋੜ ਆ, ਬੁਖਾਰ ਦੀ ਹੋ ਗਈ, ਹੋਰ ਕੋਈ ਇਨਫੈਕਸ਼ਨ ਦੀ ਹੋ ਗਈ, ਇਦਾਂ ਦੀਆਂ ਸਾਰੀਆਂ ਦਵਾਈਆਂ ਆਪਾਂ ਲੈ ਕੇ ਜਾਣਾ। ਸਭ ਤੋਂ ਪਹਿਲਾਂ ਹੁਣ ਆਪਾਂ ਪਾਣੀ ਲੈ ਕੇ ਚੱਲਦੇ ਆਂ, ਤਰਪਾਲਾਂ ਵਗੈਰਾ ਲੈ ਕੇ ਆਉਂਦੇ ਹਾਂ। ਤਰਪਾਲਾਂ ਦੇਖਦੇ ਪਏ ਆ ਸਭ ਤੋਂ ਪਹਿਲਾਂ ਕਿੰਨੀਆਂ ਚਾਹੀਦੀਆਂ, ਉਹਦੇ ਲਈ ਹੁਣ ਬੁਲਾਇਆ Harsh Jagraon ਨੂੰ ਤੇ ਉਹ ਆ ਰਿਹਾ ਤੇ ਫਿਰ ਦੇਖਦੇ ਆ। ਅੱਜ ਹੀ ਚੱਲਦੇ ਆ ਲੁਧਿਆਣੇ ਯਾਰ, ਕੱਲ੍ਹ ਨੂੰ ਟਾਈਮ ਲੱਗ ਜਾਣਾ, ਅੱਜ ਕੋਈ ਨਹੀਂ, ਹਨੇਰਾ ਹੋ ਜਾਊ, ਚੱਲੂਗਾ।
ਕੱਲ ਨੂੰ ਸਗੋਂ ਐ ਵਧੀਆ ਵਾ, ਸਵੇਰੇ ਤੜਕੇ ਇੱਕ ਤਾਂ ਮੀਂਹ ਪੈਣਾ, ਮੀਂਹ ਜ਼ਿਆਦੇ ਕਰਕੇ ਉਧਰ ਰਸ਼ ਘੱਟ ਹੋਊ ਜਿੱਥੇ ਆਪਾਂ ਜਾਣਾ।
ਕੱਲ ਦਾ ਮੀਂਹ ਜ਼ਿਆਦਾ ਵਾ, ਕੱਲ੍ਹ ਨੂੰ ਫਿਰ ਆਪਾਂ ਹੋਰ ਲੇਟ ਹੋ ਜਾਵਾਂਗੇ। ਜੇ ਕੱਲ੍ਹ ਨੂੰ ਮੀਂਹ ਵੀ ਜ਼ਿਆਦਾ ਆ ਗਿਆ ਉੱਥੇ ਫਿਰ ਪਾਣੀ ਵੱਧ ਗਿਆ ਫਿਰ।
ਜਿੱਥੇ ਤੇ ਮੀਂਹ ਜ਼ਿਆਦੇ ਹੈਗਾ ਕੋਈ ਚੱਕਰ ਨਹੀਂ, ਆਪਾਂ ਫਿਰ ਉਹ ਤੈਨੂੰ ਪਤਾ ਰਿਹਾ ਕਰਨਾ ਸਿਸਟਮ, ਵੈਸੇ ਗੱਡੀ ਦੇ ਵਿੱਚ ਦੀ ਪਾਣੀ ਲੰਘ ਜੇ।
ਚਲੋ ਹਜੇ ਯਾਰ ਐਂ ਆ ਨਾ, ਜੀਪ ਦਾ ਵੀ ਕਾਫੀ ਕੁਝ ਕਰਨ ਵਾਲਾ ਵਾ। ਹਜੇ ਇਹਨੇ ਜੀਪ ਪੂਰੀ ਪੈਕ ਕਰ ਦੇਣੀ ਆ, ਉੱਤੋਂ ਬੰਦ ਹੋ ਜਾਣੀ ਆ ਤੇ ਉਹਦੀਆਂ ਹਜੇ ਬਾਰੀਆਂ ਲਾਉਣੀਆਂ ਨੇ, ਫਿਰ ਇਹਨੇ ਟਰਬੋ ਦਾ ਕੋਈ ਪੈਪ ਜਿਹਾ ਅਲੱਗ ਕਰਨਾ, ਮਤਲਬ ਜੀਪ ਤੇ ਇਹਨੇ ਕਾਫੀ ਟਾਈਮ ਲਾ ਜਾਣਾ ਯਾਰ।
ਹੁਣ ਉਹਨੂੰ ਜੀਪ ਨੂੰ ਪਹਿਲਾਂ ਧਵਾ ਕੇ ਹਟੇ ਆ, ਮਤਲਬ ਪਲਾਨ ਯਾਰ ਮੌਕੇ ਤੇ ਬਣਿਆ, ਮੌਕੇ ਤੇ ਬਣਿਆ ਕਰਕੇ ਇਹ ਸਮਾਨ ਲੈਣਾ ਬਹੁਤ ਪਿਆ, ਹੋਰ ਕਾਫੀ ਤਿਆਰੀ ਹੁਣ ਪਈ ਆ, ਦੇਖਦੇ ਆ ਕੀ ਕਰਨਾ। ਹੁਣ ਸਲਾਹ ਲਈ ਹਰਸ਼ ਨੂੰ ਬੁਲਾਇਆ ਵਾ।
ਮੈਂ ਤਾਂ ਦੋ ਦੋ ਚੱਕ ਲੈਂਦਾ ਹੁੰਦਾ ਸੀ ਐਂ ਕਰਕੇ।
ਸੇਵਾਦਾਰ ਪਹੁੰਚ ਚੁੱਕੇ ਆ। ਚਲੋ ਵੀਰੇ, ਨਾਲੇ ਅੰਦਰ ਵਾਲੀਆਂ ਲੈਣੀਆਂ ਸੀਗੀਆਂ। ਓਕੇ ਓਕੇ, ਠੀਕ ਆ ਜੀ।
7।
ਇਹ ਕੱਢ ਲਾ ਤਕਰੀਬਨ ਹੁਣ ਆਪਣੀਆਂ 25।
25 ਕਿਉਂ 50 ਲੈਣੀਆਂ ਨੇ ਇਹ?
ਨਹੀਂ ਨਹੀਂ, 50, 25 ਦੂਜੀਆਂ।
ਅੱਛਾ, ਆ ਕਿੰਨੀਆਂ ਹੋ ਗਈਆਂ? 8। ਆਈ ਆਈ ਨਹੀਂ ਨਹੀਂ, ਦੂਜੇ ਲੋਟ।
ਨਹੀਂ ਨਹੀਂ, ਉੱਤੇ ਉੱਤੇ ਐਂ ਰੱਖ, ਇੱਧਰ ਚਾਰ ਐਂ ਲਾ ਦੇ ਉੱਤੇ ਉੱਪਰ ਰੱਖਣਾ।
ਓਏ ਆ ਮਗਰਲੀ ਥੱਲੇ ਵਾਲੀਆਂ ਸਾਰੀਆਂ ਆਈ ਲਾ ਦੇ। ਪਹਿਲਾਂ ਆਹ ਕੰਪਲੀਟ ਕਰ ਲਈ। ਪਹਿਲਾਂ ਥੱਲੇ ਵਾਲਾ ਸਾਰਾ ਕੰਪਲੀਟ ਕਰ ਦਿੰਦਾ।
ਆਹ ਟਰਾਲੀ ਦਾ ਬਾਈ ਆਪਣੀ ਤਕਰੀਬਨ ਪੂਰੀ ਪਾਣੀ ਨਾਲ ਭਰਨੀ ਆ ਤੇ ਇੱਕ ਹੋਰ ਟਰਾਲੀ ਲੈ ਕੇ ਆਉਣੀ ਆ, ਇਹਦੀ ਉਹ ਵੀ ਕਰਨਾ ਨਾ।
ਨਹੀਂ ਬਾਈ, ਆਪਾਂ ਹਾਈਟ ਵੀ ਕੱਢਣੀ ਇਹਦੀ।
ਤੇ ਪੂਰੀ ਉਹ ਭਰ ਗਈ ਦੂਸਰੀ ਟਰਾਲੀ ਵਿੱਚ ਆਪਾਂ ਜਿਹੜਾ ਸੁੱਕਾ ਸਮਾਨ ਆ ਉਹ ਰੱਖਣਾ ਵਾ, ਤੇ ਬਾਕੀ ਹਜੇ ਬੈਠਣ ਬੁੱਠਣ ਦਾ ਪ੍ਰਬੰਧ ਆ ਉਹ ਵੀ ਕਰਨਾ ਵਾ।
ਲਿਆ ਬੈਠਾ ਤਾਂ ਜੀਪ ਚ ਹੈਗਾ ਯਾਰ, ਤੇ ਪੈਨ ਵਾਲਾ ਪੈਨ ਬੰਦ ਹੋ ਜੂ ਇਹ ਚ।
ਜੀਪ ਚ ਹੈਗਾ, ਹਾਂ ਉਹ ਇੱਚ ਹੋ ਜਾਊ ਨਾ, ਹੋ ਹੀ ਜਾਣਾ ਕਿਸੇ ਨਾ ਕਿਸੇ ਤਰੀਕੇ ਨਾਲ ਯਾਰ।
ਹਾਂ,
ਉਹ ਬਚ ਗਈ ਜਗ੍ਹਾ, ਹੁਣ ਫਿਰ ਇਹਨੂੰ ਟੇਢੀ ਕਰ ਦੇ ਇਹਨੂੰ, ਚਲ ਜਿਵੇਂ ਵੀ ਮਰਜ਼ੀ ਕਰਦੇ ਯਾਰ।
ਐਂ ਕਰਦੇ ਯਾਰ, ਸਹੀ ਹੈ।
ਆਹ ਠੀਕ ਆ, ਠੀਕ ਆ, ਠੀਕ ਆ।
ਐਂ ਕਰਦੇ, ਦੂਜਾ ਚੱਕਾ ਇਧਰੋਂ ਸ਼ੁਰੂ ਕਰਦੀ ਉਵੇਂ ਸਾਈਡ ਘੁਮਾ ਦੀ।
1 2 3 4 5 6 7 8 9 10 11 12 13 14 15 16 17 18 19 20 21 22 23 23 ਹੋ ਗਈਆਂ।
ਆ ਦੋ ਹੀ ਭਰਨੀਆਂ, ਡਬਲ ਹੀ ਆਊ ਉਵੇਂ ਕੰਮ।
ਕਿੰਨੀਆਂ ਹੋ ਗਈਆਂ ਬਾਬਾ?
26।
26, 26 ਹੋ ਗਈਆਂ।
ਓਏ ਆ 15 ਨੇ ਯਾਰ,
27 ਤੇ ਪਹੁੰਚ ਗਏ, 27 ਤੇ, ਇਹ
ਕਿਹੜੀਆਂ 15 ਨੇ?
ਆ ਦੇ
27 ਤੇ ਪਹੁੰਚ ਗਏ ਬਾਈ। ਉਹਦੇ ਲੜਾਈ ਤੇ ਪਹੁੰਚ ਗਿਆ ਪੂਰਾ। ਓਏ 25 ਹੋ ਗਈਆਂ ਪੂਰੀਆਂ।
ਓਏ ਆ ਦੇਖ, 1 2 3 ਇੱਥੋਂ ਕਹਿਣਾ ਉਧਰ ਨੂੰ 15
3 3 6 3 9 3 12।
ਓਕੇ ਜੀ ਓਕੇ, ਭੱਜ ਚੱਲਿਆ, ਭੱਜ ਚੱਲਿਆ।
ਉਹ ਟਰਾਲੀ ਪਾ ਲਿਆ, ਓਏ ਟਰਾਲੀ ਪਾ ਲਿਆ।
ਉਹ ਪਤਾ ਨਹੀਂ ਕਿਹਨੂੰ ਬੁਲਾ ਲਿਆ ਹੁਣ। ਹਾਂ ਦੂਜੀ ਟਰਾਲੀ ਵੀ ਮੰਗਾਈਏ ਯਾਰ, ਇਹ ਹੈਗੀਆਂ ਤਕਰੀਬਨ 25, ਹੁਣ ਛੋਟੀਆਂ ਲੈ ਕੇ ਆਈਏ ਯਾਰ। ਸਲਾਹ ਇਹ ਬਣਾਈ ਆ, ਜਿਹੜੀਆਂ ਇਹ ਪੇਟੀਆਂ ਵਾ ਵੱਡੀਆਂ ਬੋਤਲਾਂ ਦੀਆਂ, ਤਕਰੀਬਨ ਪਹਿਲਾਂ ਸੋਚਿਆ ਸੀਗਾ ਇਹ 25 ਤੋਂ 50 ਲੈ ਲਈਏ, ਤੇ ਹੁਣ 50 ਵਾਲੀਆਂ ਇਹ ਲੈਣੀਆਂ ਵਾ ਤੇ 50 ਛੋਟੀਆਂ ਵਾਲੀਆਂ ਲੈਣੀਆਂ, ਜਿਹੜੀਆਂ ਛੋਟੀਆਂ ਬੋਤਲਾਂ ਹੁੰਦੀਆਂ ਵਾ। ਤੇ ਹੁਣ ਇਹਨੂੰ ਰੱਖਦੇ ਆ ਉਹਦੇ ਵਿੱਚ ਫਿਲਹਾਲ, ਹਜੇ ਇੱਥੇ ਨੂੰ ਕੱਢ ਲਈਏ
ਇਹਦੇ ਉੱਤੇ ਹੀ ਸਾਰਾ ਲਾ ਕੇ ਇਹ ਦੂਆ ਟਰਾਲੀ ਆਪਣਾ ਲੈ ਚੱਲਾਂਗੇ ਦੁਕਾਨ ਤੇ, ਕੱਢ ਕੇ ਢੋ ਕੇ ਆ ਜੀਪ ਲੈ ਜੂ ਇਹ ਮੋਗੇ ਤੇ ਆਪਾਂ ਉਹ ਜੀਪ ਆ ਗਏ।
ਤੇ ਇਹਨੂੰ ਫਿਰ ਉਹ ਉੱਤੋਂ ਵੈਲਡਿੰਗ ਵਗੈਰਾ ਵੀ ਕਰਨੀ ਹੈ ਨਾ ਜੀ। ਹਾਂ ਹਾਂ ਹਾਂ, ਹਜੇ ਯਾਰ ਇਹਦਾ ਕੰਮ ਯਾਰ ਬਹੁਤ ਪਿਆ ਵਾ, ਕਿਉਂਕਿ ਉਹਨੇ ਟਾਇਰੇ ਜਾ ਬਾਹਰ ਨੂੰ ਆ, ਇਹਦੇ ਛੱਤ ਲਾਉਣੀਆਂ ਹੀ ਪੈਣੀਆਂ, ਛੱਤ ਲਾ ਕੇ ਟਾਕੀਆਂ ਲਾਉਣੀਆਂ ਪੈਣੀਆਂ।
ਲਾਉਣੀਆਂ ਪੈਣੀਆਂ, ਨਹੀਂ ਤਾਂ ਚੱਕੜ ਨਾ ਭਰ ਦੇਣੇ।
ਟਾਕੀਆਂ ਤੇ
ਜਿੰਨੇ ਇਹ ਛਿੱਟੇ ਮਾਰਦਾ ਉਨੇ ਜੀਪ ਮਾਰਦੀ ਆ।
ਹੈਲੋ,
ਕਿਹੜੀ
ਉਹ ਨਹੀਂ ਨਹੀਂ, ਅਸੀਂ ਨਹੀਂ, ਬਾਕੀ 25 ਪੇਟੀਆਂ ਛੋਟੀਆਂ ਚੱਕ ਲਓ।
ਉਹਦਾ ਕੀ ਫਰਕ ਆ?
ਛੋਟੀਆਂ ਦਾ
ਛੋਟੀਆਂ ਜਾਂ ਗਿਣਤੀ ਥੋੜੀ ਜ਼ਿਆਦਾ ਹੁੰਦੀ ਆ, ਉਹ ਚੌੜੀਆਂ ਹੁੰਦੀਆਂ।
ਛੋਟੀਆਂ ਦਾ ਇਹ ਫਰਕ ਆ, ਛੋਟੀਆਂ ਦਾ ਇਹ ਫਰਕ ਆ, ਬਾਬੇ ਨੇ ਪੀਣੀਆਂ ਉਹ, ਇਹਨੇ 3 ਕਰੇਟ ਪੀ ਜਾਣੇ।
ਹਾਂਜੀ 25 ਥੱਲੇ ਆ ਗਈਆਂ ਜੀ, 25 ਉੱਤੇ ਆ ਗਈਆਂ। ਗਿਣ ਲਓ ਇੱਕ ਵਾਰੀ, 1 2 3 4 5 6 7 8 9 10 11 12 13 ਹਰਸ਼ ਭਾਜੀ ਜੀ ਪਹੁੰਚ ਚੁੱਕੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਭਾਜੀ ਬੜਾ ਤੁਸੀਂ ਯਾਰ ਸੇਵਾ ਦਾ ਕੀ ਕਰਨੀ, ਬੜਾ ਤੁਸੀਂ ਮੈਨੂੰ ਪਾਣੀ ਪਿਆਓ ਯਾਰ, ਮੈਨੂੰ ਪਾਣੀ ਦੀ ਬਹੁਤ ਲੋੜ ਹੈ ਯਾਰ।
ਪਿਆ ਦਿੰਨੇ ਆ ਜੀ।
ਹੜ੍ਹ ਆਏ ਹੋਏ ਆ ਜੀ ਉਰੇ।
ਇੱਥੇ ਨਹੀਂ, ਬਾਜ਼ਾਰ ਚ ਆਏ ਹੋਏ ਆ।
ਹਾਂ, ਉਹ ਧਿਆਨ ਨਾਲ ਆ ਗਿਆ।
ਓਏ ਬਾਬਾ ਬਾਈ ਇਦਾਂ ਦਾ ਯਾਰ ਨਵੇਂ ਪਵਾ ਕੇ ਲਿਆਂਦੇ ਨੇ।
ਟਾਇਰ ਬੜੇ ਗਾਡਰ ਪਾਏ ਆ, ਪਤਾ ਹੁਣ ਦੇਖੇ ਆ ਇਹ।
ਹੁਣ ਆਹ ਰੱਖ ਲੀਆਂ, ਤੇਰੀ ਵੇਟ ਹੀ ਕਰਦੇ, ਤੂੰ ਆਇਆ ਨਹੀਂਗਾ। ਫਿਰ ਆਹ ਹੁਣ ਪਹਿਲਾਂ ਹੀ ਰੱਖ ਲੀਆਂ ਵੱਡੀਆਂ, ਹੁਣ ਛੋਟੀਆਂ।
ਵਧੀਆ, ਮੈਨੂੰ ਵੀ ਬਾਂਹ ਦੁਖਦੀ ਆ।
ਨਹੀਂ ਨਹੀਂ, ਤੂੰ ਬਸ ਬੈਠਣਾ ਵਾ, ਰੋਹ ਮਾਰਨਾ ਅੱਡੇ ਬਾਬਾ, ਆਹ ਕਰੋ ਆਹ ਕਰੋ।
ਯੈਸ,
ਤੇਰਾ ਕੰਮ ਹੈਗਾ ਉੱਥੇ ਜੋ ਆਪਾਂ ਪਹੁੰਚ ਜਾਂਗੇ।
ਇੱਧਰ ਆਇਆ ਭਰਾਵਾ, ਤੇਰੀ ਨਾ ਸੇਵਾ ਕਰਨੀ ਪੈ ਜੇ।
ਨਹੀਂ ਨਹੀਂ, ਬਹੁਤ ਦੂਰ ਆ ਗੱਡੀ ਤਾਂ। ਹੁਣ ਆਪਾਂ ਛੋਟੀਆਂ ਬੋਤਲਾਂ ਲੈਣੀਆਂ, ਇਹ ਵੱਡੀਆਂ ਆਪਾਂ ਰੱਖ ਲਈਆਂ 50 ਹਨਾ, ਛੋਟੀਆਂ ਵੀ ਰੱਖ ਲੈਂਦੇ ਆ ਹੁਣ।
ਹਾਂ ਹਾਂ, ਸਹੀ ਆ, ਸਹੀ ਆ।
ਤੇ ਇਹ ਤੋਂ ਬਾਅਦ ਦੇਖਦੇ ਆ ਕੀ ਕਰਨਾ।
ਉੱਪਰ ਜਾਣਾ, ਹਾਂ, ਉਹ ਵੀ ਜਾ ਕੇ ਡਿਸਾਈਡ ਕਰ।
ਹੁਣ ਜਾਣਾ ਬਾਈ ਅੱਗੇ ਵੀ ਹੋਰ ਕਾਫੀ ਚੀਜ਼ਾਂ ਪਈਆਂ, ਦਵਾਈਆਂ ਵੀ ਲੈਣੀਆਂ ਹਜੇ, ਉਹ ਵੀ ਦੇਖਦੇ ਆ ਨਾ ਕਿਹੜੀਆਂ ਕਿਹੜੀਆਂ ਲੈਣੀਆਂ।
ਲਵਾਂਗੇ।
ਬਾਈ ਸਫਾਈ ਵਾਲੇ ਜਿਹੜੇ ਸਮਾਨ ਆ, ਇਹਦੀ ਵੀ ਬਹੁਤ ਜ਼ਿਆਦਾ ਲੋੜ ਸੀਗੀ, ਤੇ ਇਹ ਸਮਾਨ ਦੂਜੀ ਟਰਾਲੀ ਵਿੱਚ ਆਊਗਾ। ਇਹ ਸਮਾਨ ਤਾਂ ਦੂਜੀ ਟਰਾਲੀ ਵਿੱਚ ਆਊਗਾ ਨਾ? ਹਾਂ, ਇਹਨੂੰ ਤਾਂ ਫਿਰ ਟਿਕਾਉਣ ਦੀ ਲੋੜ ਨਹੀਂ ਗੀ।
ਫੇਰ ਮੂਹਰੇ ਰੱਖ ਲੈਣੇ ਜੀ।
ਮੂਹਰੇ ਇੱਥੇ ਰੱਖ ਲਓ, ਇੱਧਰ ਰੱਖ ਲਓ ਇਹਨੂੰ। ਆ ਤੂੰ ਇੰਨੇ ਕਣੀਆਂ ਡਰੀ ਜਾਂਦਾ ਭਰਾਵਾ। ਦੇਖੀ ਧਿਆਨ ਨਾਲ ਮੜਿਆ। ਹਾਂਜੀ ਹਾਂਜੀ ਵੀਰੇ, ਹੋਰ ਵੀ ਓਏ ਬਿਸਕੁਟ ਵਗੈਰਾ ਹੋਰ ਚੀਜ਼ਾਂ ਵੀ ਲੈ ਲਓ। ਪਾਣੀ ਬਾਈ ਭਰ ਲਿਆ ਵਾ ਹੁਣ ਤਕਰੀਬਨ। ਹੁਣ ਜਿਹੜਾ ਸੁੱਕਾ ਸਮਾਨ ਰਹਿ ਗਿਆ, ਦਵਾਈਆਂ ਰਹਿ ਗਈਆਂ, ਤਰਪਾਲਾਂ ਰਹਿ ਗਈਆਂ, ਹੋਰ ਕਾਫੀ ਚੀਜ਼ਾਂ ਰਹਿ ਗਈਆਂ ਵਾ, ਉਹ ਵੀ ਦੇਖਦੇ ਹੁਣ ਕਿੱਥੋਂ ਕਿੱਥੋਂ ਲੈਣੀਆਂ ਵਾ।
ਚਲੋ ਬਾਈ ਜਾ ਕੇ ਦੇਖੀਏ ਯਾਰ, ਜ਼ਰੂਰੀ ਆ।
ਤੇ ਸਹੀ ਗੱਲ ਆ ਯਾਰ, ਇੱਕਦਮ ਪਲਾਨ ਬਣਿਆ, ਕਿਉਂਕਿ ਸਾਡਾ ਮਤਲਬ ਕਿਤੇ ਵੀ ਜਾਣਾ, ਘੁੰਮਣ ਵੀ ਜਾਣਾ, ਸੇਵਾ ਵੀ ਕਰਨੀ, ਇਹ ਯਾਰ ਜਨਤਾ ਦਾ ਪਤਾ ਨਹੀਂ ਇੱਕਦਮ ਪਲਾਨ ਬਣਦਾ। ਇੱਕਦਮ ਪਲਾਨ ਬਣਨ ਵਾਲਾ ਕੰਮ ਬਾਹਲਾ ਔਖਾ ਵਾ, ਫਿਰ ਤਿਆਰੀ ਨਾ ਬਾਹਲੀ ਜਲਦੀ ਕਰਨੀ ਪੈਂਦੀ ਆ।
ਹਾਂ, ਪਰ ਇਹ ਆਣਾ ਫਿਰ ਹੜ੍ਹਾਂ ਵਿੱਚ ਇੱਕੋ ਦਮ ਹੀ ਹੋਣਾ ਸੀ ਸਾਰਾ ਕੁਝ।
ਹਾਂ, ਇਹ ਤਾਂ ਇੱਕੋ ਦਮ ਹੀ ਹੋਣਾ ਸੀਗਾ।
ਇਹਦੇ ਵਿੱਚ
ਵੈਸੇ ਸੋਚ ਕਾਫੀ ਦਿਨਾਂ ਰਹੇ ਆ ਤੇ ਕਰਨ ਕਰਕੇ ਥੋੜਾ ਜਿਹਾ ਔਖਾ ਹੋ ਗਿਆ ਸੀਗਾ।
ਹਾਂ, ਅਸੀਂ ਚੱਲੇ ਤਾਂ ਬਹੁਤ ਟਾਈਮ ਪਹਿਲਾਂ ਜਾਣਾ ਸੀਗਾ। ਹਾਂ, ਉਹ ਜੀਪ ਵਗੈਰਾ ਦੀ ਨਾ ਪੂਰੀ ਸਰਵਿਸ ਐਂ ਕਰਾ ਕੇ ਦਬੇ ਨਾ ਜਿਹੜੀ ਤਾਂ।
ਹਾਂ, ਤੇ ਇੱਕ ਉਹਦੀ ਮੰਮੀ ਨੇ ਬਾਹਰੋਂ ਆਉਣਾ ਸੀਗਾ, ਉਹਦੇ ਕਰਕੇ ਉਹ ਦਿੱਲੀ ਗਿਆ ਹੋਇਆ ਸੀਗਾ, ਤੇ ਉਹਦੇ ਕਰਕੇ ਥੋੜਾ ਡਿਲੇ ਹੋ ਗਿਆ ਵਾ।
ਹਾਂ,
ਬਸ ਹੁਣ ਆਹ ਸਮਾਨ ਪੂਰਾ ਆਪਾਂ ਫੁੱਲ ਭਰ ਲਿਆ ਵਾ ਬਾਈ। ਜੇ ਹੋਰ ਥੋੜੀ ਬਹੁਤ ਜਿੰਨੀ ਵੀ ਲੋੜ ਪਈ ਉਹ ਵੀ ਆਪਾਂ ਅੱਗੇ ਜਾ ਕੇ ਲੈ ਲਾਂਗੇ, ਤੇ ਬਾਕੀ ਹੋਰ ਚੀਜ਼ਾਂ ਆਪਾਂ ਜਾ ਕੇ ਲੈਂਦੇ ਆ ਸਭ ਤੋਂ ਪਹਿਲਾਂ।
ਬਾਕੀ ਖੜੇ ਪੈਰ ਲੈ ਲਾਂਗੇ ਉੱਥੇ, ਕੋਈ ਨਹੀਂ ਆਉਣਾ ਚੀਜ਼ਾਂ ਯਾਰ।
ਹਾਂ ਹਾਂ, ਉੱਥੇ ਮਿਲ ਜਾਣੀਆਂ ਵਾ। ਫਿਲਹਾਲ ਆਪਾਂ ਆਹ ਚੀਜ਼ਾਂ ਲੈ ਕੇ ਚੱਲਦੇ ਆ ਹੁਣ।
ਬਾਕੀ ਉੱਥੇ ਬਾਈ ਬਾਬੇ ਨਾਨਕ ਦੀ ਮਿਹਰ ਨਾਲ ਨਾ ਮਤਲਬ ਇੰਨੀ ਜ਼ਰੂਰਤ ਨਹੀਂ ਹੈਗੀ। ਉਹ ਜ਼ਰੂਰਤ ਦਾ ਸੈਂਸ ਕਹਿਣ ਦਾ ਮੇਰਾ ਮਤਲਬ ਇਹ ਆ ਵੀ ਬਹੁਤ ਨੇ ਪਹੁੰਚ ਰਹੀਆਂ ਨੇ, ਪਰ ਉੱਥੇ ਜਿਹੜੇ ਮੇਨ ਗੱਲ ਜਿਹੜੀ ਪਹੁੰਚਾਉਣ ਦੀ ਵੋਟਾਂ ਦੀ ਦਿੱਕਤ ਆ, ਉਹ ਵੀ ਆਪਾਂ ਕਿਸੇ ਤਰੀਕੇ ਨਾਲ ਹੱਲ ਕਰਨੀ ਟਰਾਈ ਕਰਾਂਗੇ, ਕਿਸੇ ਤਰੀਕੇ ਨਾਲ ਹੋ ਜਾਵੇ।
ਮਤਲਬ ਜਿਹੜੀਆਂ ਚੀਜ਼ਾਂ ਪਹੁੰਚਣੀਆਂ ਚਾਹੀਦੀਆਂ ਸੀ ਉਹ ਪਹੁੰਚ ਗਈਆਂ ਵੀਰੇ। ਹਾਂ ਹਾਂ, ਹਨਾ, ਆਪਣਾ ਇਹ ਹੱਲ ਬੜਾ ਔਖਾ ਹੋਣਾ ਵਾ। ਜਿਵੇਂ ਆਪਾਂ ਹੁਣ ਇੱਕ ਵਾਰ ਤਾਂ ਉੱਥੋਂ ਆਪਾਂ ਪਹੁੰਚ ਜਾਂਗੇ
ਹਾਂ, ਕੋਈ ਨਾ ਬਾਈ, ਮੈਂ ਤਾਂ ਭਾਵੇਂ ਤੈਰ ਕੇ ਜਾਣਾ ਪਵੇ, ਮੇਰੀ ਬਾਂਹ ਦੁਖਦੀ ਆ ਤੇ ਤੈਰ ਕੇ ਵੀ ਜਾਣਾ ਪਵੇ ਤਾਂ ਵੀ ਜਾਵਾਂਗੇ ਯਾਰ।
ਵੀਰੇ, ਪਹੁੰਚਾਂਗੇ। ਸਹੀ ਗੱਲ ਆ, ਕੋਈ ਨਾ ਕੋਈ ਦਾ ਹੱਲ ਕਰਾਂਗੇ ਉੱਥੇ ਜਾ ਕੇ, ਜੋ ਵੀ ਸਬੱਬ ਬਣਿਆ।
ਬਾਈ ਇਹਦੇ ਮੈਂ ਤਾਂ ਕੱਛੇ ਪਾ ਜਾਣੇ ਆ ਪਾਣੀ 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 ਵਿੱਚ ਵੜਨ ਲਈ ਯਾਰ।
ਮੈਂ ਤਾਂ ਵੀਰੇ ਆਪ ਲੈਣੇ ਆ ਕੱਛੇ। ਸਹੀ ਗੱਲ ਆ।
ਬਾਅਦ ਚੋਂ ਇਹਦਾ ਪਜਾਮਾ ਵੀ ਪਾ ਸਕਦੇ ਆ, ਵੀ ਚੱਕਣਾ ਪੈਣਾ।
ਨਹੀਂ ਨਹੀਂ, ਪਜਾਮੇ ਦਾ ਸਰਨਾ ਨਹੀਂ ਗਿਆ, ਕਿਉਂਕਿ ਉੱਥੇ ਰਹਿਣਾ ਰੋਣਾ ਪੈ ਗਿਆ, ਪਾਣੀ 'ਚ ਗਿੱਲੇ ਹੋਏ ਨੇ ਆ, ਔਖਾ ਹੋ ਜਾਣਾ ਕੰਮ।
ਹਾਂ, ਰਹਿਣਾ ਹੀ ਪੈਣਾ।
ਬਾਈ ਦੂਸਰੀ ਟਰਾਲੀ ਆਪਾਂ ਇਹ ਵਾਲੀ ਲੈ ਕੇ ਜਾਣੀ ਆ। ਇਹਦੇ ਦੇ ਵਿੱਚ ਕਾਫੀ ਚੀਜ਼ਾਂ ਪਈਆਂ, ਕਿਵੇਂ ਲੈਣਗੀਆਂ? ਤਾਂ ਹੀ ਕਹਿੰਦੇ ਬੰਦੇ ਵੱਧ ਚਾਹੀਦੇ ਆ, ਸਾਨੂੰ ਤਾਂ ਲੱਗਾ ਸਮਾਨ ਘੱਟ ਆ ਯਾਰ।
ਬੰਦੇ 6 ਚਾਹੀਦੇ ਆ ਉਹਨੂੰ ਲਾਉਣ ਨੂੰ।
ਵੀਰੇ ਇਹਦਾ ਸਮਾਨ ਹੀ ਬਾਹਲਾ ਭਾਰਾ ਆ ਯਾਰ, ਨਿੱਗਰਾ ਸਮਾਨ ਆ, ਨਿੱਗਰ ਪੂਰਾ। ਚੱਲ ਲਾ ਲੈਨੇ ਹੁਣ ਜੇ ਆਈ ਗਏ ਆ ਵੀਰੇ ਲਾਉਣਾ ਪੈਣਾ।
ਆਪਣਾ ਮੈਂ ਜੀਪ ਲਿਆਇਆ ਗੇਟ ਖੋਲ ਕੇ।
ਚੱਲ ਫਿਰ ਲਿਆ। ਦੂਸਰੀ ਬਾਈ ਜੀ ਆਪਾਂ ਲੈ ਕੇ ਜਾਣੀ ਆ ਇਹ ਵਾਲੀ। ਹੁਣ ਆਏ ਸੀਗੇ ਇੱਥੇ ਡਾਕਟਰ ਸਾਹਿਬ ਨਾਲ ਗੱਲ ਕਰਨ, ਕਿਹੜੀਆਂ ਕਿਹੜੀਆਂ ਦਵਾਈਆਂ, ਕੀ ਕੀ ਆਪਾਂ ਨੂੰ ਚਾਹੀਦਾ ਵਾ, ਜਿੱਥੇ ਆਪਾਂ ਜਾਣਾ ਵਾ। ਮਤਲਬ ਤਕਰੀਬਨ ਆਪਾਂ 7 ਤੋਂ 8 ਤਰ੍ਹਾਂ ਦੀਆਂ ਦਵਾਈਆਂ ਲਈਆਂ ਵਾ ਤੇ ਉਹਦਾ ਆਪਾਂ ਆਰਡਰ ਦਿੱਤਾ ਵਾ। ਮਤਲਬ ਉਹ ਹੁਣ ਕੱਢ ਕੇ ਰੱਖਣਗੇ ਸਵੇਰ ਤੱਕ, ਤੇ ਜਾਣਾ ਵੀ ਆਪਾਂ ਸਵੇਰੇ ਸਵੇਰੇ ਹੀ ਤੁਰਨਾ ਵਾ, ਸਵੇਰੇ ਆਪਾਂ ਨੂੰ ਦਵਾਈਆਂ ਮਿਲ ਜਾਣਗੀਆਂ ਤੇ ਆਪਾਂ ਦਵਾਈਆਂ ਫੜ ਲਾਂਗੇ। ਤੇ ਉਹਦੀਆਂ ਹੁਣ ਡਾਕਟਰ ਨਾਲ ਪੂਰੀ ਸਲਾਹ ਕਰ ਲਈ ਸੀ ਆਪਾਂ ਨੂੰ ਪ੍ਰੋਪਰ ਕਿਹੜੀਆਂ ਦਵਾਈਆਂ, ਕਿਹੜੀਆਂ ਕਰੀਮਾਂ ਚਾਹੀਦੀਆਂ ਵਾ। ਪੈਰਾਸੀਟਾਮੋਲ ਹੋ ਗਈ, ਲੀਓਸਿਟਰਾਜਨ ਹੋ ਗਈ, ਹੋਰ ਆਪਾਂ ਨੂੰ 4-5 ਤਰ੍ਹਾਂ ਦੀਆਂ ਹੋਰ ਕਾਫੀ ਚੀਜ਼ਾਂ ਚਾਹੀਦੀਆਂ ਵਾ ਤੇ ਉਹ ਆਪਾਂ ਨੂੰ ਸਵੇਰੇ ਮਿਲ ਜਾਣੀਆਂ। ਚਲੋ ਹੁਣ ਆਪਣਾ ਇਹ ਵੀ ਹੱਲ ਹੋ ਗਿਆ। ਹੁਣ ਆਪਾਂ ਸੁੱਕੇ ਸਮਾਨ ਦਾ ਹੱਲ ਕਰ ਲਈਏ ਬਾਈ, ਜੋ ਵੀ ਆਪਣੇ।
ਬਾਈ ਸਾਨੂੰ ਪਹਿਲਾਂ ਤਾਂ ਦਵਾਈ ਲੋੜ ਮੈਨੂੰ ਯਾਰ, ਦੇਖੋ ਯਾਰ।
ਨਹੀਂ ਇਹ ਤਾਂ ਬਾਈ ਹੁਣ ਜੇ ਦੇਖੋ ਯਾਰ ਆਪ ਲਈ ਵੀ ਥੋੜੀ ਐਨਰਜੀ ਲੋੜ ਆ, ਕਿਉਂਕਿ ਅਸੀਂ ਯਾਰ ਤਕਰੀਬਨ ਤਿਆਰੀ ਹੋਈ 2 ਵਜੇ ਕਰਨ ਲੱਗੇ ਆ। 2 ਵਜੇ ਤਿਆਰੀ ਕਰਨ ਲੱਗੇ ਤਾਂ ਦੇਖੋ ਤੁਸੀਂ ਇੱਕਦਮ ਹਨਾ ਤਾਂ ਹੋ ਨਹੀਂ ਸਕਦੀ ਗੀ, ਤਾਂ ਕਰਕੇ ਫਿਰ ਐਨਰਜੀ ਵੀ ਥੋੜੀ ਚਾਹੀਦੀ ਆ ਬਾਈ।
ਸਹੀ ਗੱਲ ਆ,
ਤੇ ਹੁਣ ਸਵੇਰੇ ਆਪਾਂ ਆਰਡਰ ਚੱਕ ਲੈਣਾ ਬਾਈ।
ਜ਼ਰੂਰੀ ਆ।
ਆਹ ਦੇਖੋ ਕਹਿੰਦੇ ਬਾਈ ਜੀ ਚੋਬਰ ਕਹਿੰਦੇ ਪੂਰੀ ਜੀਪ ਦੀ ਛੱਤ ਕੱਸ ਰਿਹਾ, ਕਹਿੰਦੇ ਪੂਰੀ ਮਿਹਨਤ ਕਰ ਰਿਹਾ, ਸੇਵਾ ਕਰ ਰਿਹਾ ਜੀ, ਆਦੀ ਸੇਵਾ ਨਿਭਾ ਰਿਹਾ ਮੁੰਡਾ ਕਹਿੰਦੇ। ਹੋਰ ਕੀ ਵੀਰੇ, ਹਜੇ ਆਪਾਂ ਝੰਡੇ ਵੀ ਲਾਉਣੇ ਆ ਤੇ ਝੰਡੇ ਰਹਿ ਗਏ, ਇੱਕ ਆਪਣਾ ਇੱਥੋਂ ਟਰਬੋ ਦਾ ਪੈਪ ਰਹਿ ਗਿਆ, ਕਿਉਂਕਿ ਗੱਡੀ ਪਾਣੀ ਨਾਲ ਬੰਦ ਨਹੀਂ ਹੋਊਗੀ ਫਿਰ, ਨਹੀਂ ਤਾਂ ਉਹਦੇ ਕਰਕੇ ਔਖਾ ਹੋ ਜਾਣਾ ਕੰਮ। ਆਹ ਦੇਖੋ ਬਾਈ ਜਗਰਾਉਂ ਦੇ ਬਾਜ਼ਾਰ ਵਿੱਚ ਵੀ ਪਾਣੀ ਕਿੰਨਾ ਜ਼ਿਆਦਾ ਵਾ ਤੇ ਤਕਰੀਬਨ ਜਿਹੜੀਆਂ ਮੇਨ ਮੇਨ ਦੁਕਾਨਾਂ ਸਾਰੀਆਂ ਹੀ ਬੰਦ ਆ। ਤੇ ਟਰਾਲੀ ਟਰੂਲੀ ਪਾ ਲਈ ਆ ਹੁਣ ਜੋ ਤਰਪਾਲਾਂ ਰਹਿੰਦੀਆਂ, ਮੱਛਰਦਾਨੀਆਂ ਰਹਿੰਦੀਆਂ, ਉਹ ਲੈ ਕੇ ਆਉਂਦੇ ਆ। ਕਹਿੰਦੇ ਸੇਵਾਦਾਰ ਸਾਰੇ ਬੈਠ ਚੁੱਕੇ ਆ ਤੇ ਚਲੋ ਹੁਣ ਚੱਲਦੇ ਆ ਬਾਈ, ਸਾਰਾ ਬਾਜ਼ਾਰ ਹੀ ਭਰਿਆ ਪਿਆ ਤਕਰੀਬਨ।
ਤੇਰੀ ਮਾਰਦੀ ਯਾਰ ਇਹ। ਤੂੰ ਤਾਂ ਮਾਰਦਾ।
ਚਲੋ ਯਾਰ ਚੱਲ ਗਈ
ਬਈ ਆਹ ਵੇਲਾ ਆਪਣੀ
ਦੇਖੋ ਬਾਈ
ਘਰਦਿਆਂ ਨੇ ਬੇਇੱਜ਼ਤੀ ਹੋ ਗਈ ਯਾਰ।
ਭਰਿਆ ਪਿਆ ਪਾਣੀ, ਉਹ ਉੱਥੇ ਤੱਕ ਪਾਣੀ ਹੀ ਪਾਣੀ ਆ ਬਾਈ, ਇੱਥੇ ਤਾਂ ਮਾੜਾ ਹੀ ਆ। ਦੇਖੋ ਬਾਈ ਆਪਾਂ ਆਏ ਸੀਗੇ ਮੱਛਰਦਾਨੀਆਂ ਲੈਣ ਤੇ ਜੋ ਵੀ ਹੋਰ ਆਪਾਂ ਨੂੰ ਸਮਾਨ ਚਾਹੀਦਾ ਸੀਗਾ ਉਹ ਲੈਣ ਆਏ ਆ ਆਪਾਂ। ਕੀ ਹਾਲ ਆ ਵੀਰੇ, ਠੀਕ ਠਾਕ ਹੋ ਜੀ?
ਹਾਂਜੀ
ਸਤਿ ਸ਼੍ਰੀ ਅਕਾਲ ਜੀ। ਕਿਹੜੀ ਕਲਾਸ ਚੋਂ ਜੀ?
ਤੁਸੀਂ ਕਿੱਥੇ ਰਹਿੰਦੇ ਹੋ ਮੁੰਡਿਓ?
ਜੀ, ਪੰਜਵੀਂ ਚ।
ਅੱਛਾ ਪੰਜਵੀਂ ਚ ਆ।
ਹਾਂਜੀ।
ਹੋਰ ਕਿੱਥੋਂ ਆਇਆ ਫਿਰ?
ਘੁੰਮਣ ਮੱਲਾ ਜੀ ਕਿਹੜਾ ਖੇਲਣਾ।
ਅੱਛਾ ਯਾਰ ਮਿੱਤਰ ਕਹਿੰਦੇ
ਜਿਹੜੇ ਯਾਰ ਮੈਂ ਦੇਖ ਲਓ, ਮੈਂ ਉਰੇ ਰਹਿਣਾ ਵਾ ਯਾਰ, ਧੂਮਣ ਮਹੱਲਾ ਨਾ ਮੈਂ ਭੁੱਲ ਗਿਆ, ਮੈਂ ਉਧਰ ਸਮਝੀ ਜਾਂਦਾ ਸੀਗਾ।
ਹਾਂ ਆਪਾਂ ਨੂੰ ਮਹੱਲੇ ਹੀ ਨਹੀਂ ਹੱਥ ਕਬਾਲ ਲੱਗੇ।
ਉਧਰ ਮਹੱਲਾ ਕਿਹੜਾ ਜਿਹੜਾ ਹਾਲਾ ਬੜਾ ਆਹ ਗਾਂਧੀ ਮਹੱਲਾ ਹਨਾ,
ਹਾਂਜੀ।
ਗਾਂਧੀ ਮਹੱਲਾ, ਧੁੰਮਣ ਮਹੱਲਾ, ਇਹ ਕਿੱਥੇ ਆ?
ਗਾਂਧੀ।
ਧੁੰਮਣ ਮਹੱਲਾ, ਧੁੰਮਣ ਮਹੱਲਾ ਕਿੱਥੇ ਆ?
ਹਾਂ ਹਾਂ ਹਾਂ, ਧੂਮਣ ਮਹੱਲਾ ਨਾਲ ਆ ਉਧਰ।
ਅੱਛਾ ਉਹ ਇੱਧਰ ਰਹਿੰਦਾ, ਜਗਰਾਉਂ 'ਚ ਰਹਿੰਦੇ ਆ, ਮਹੱਲੇ ਹੀ ਨਹੀਂ ਪਤਾ ਲੱਗੇ ਕਿੱਥੇ ਕਿੱਥੇ ਆ।
ਨਹੀਂ, ਮੈਂ ਤਾਂ ਇੱਥੇ ਰਿਹਾ ਵਾਂ, ਮੈਨੂੰ ਤਾਂ ਕਰਕੇ ਧੂਮਣ ਮਹੱਲਾ ਮੈਂ ਉਹਨੂੰ ਸਮਝ ਜਾਂਦੀ ਬਹੁਤ ਟਾਈਮ ਪਹਿਲਾਂ, ਹੁਣ ਭੁੱਲ।
ਅੱਛਾ ਉਧਰ ਲੈਣ ਹੋਣਾ। ਤੇ ਚਲੋ ਬਾਈ ਹੁਣ ਇਹ 15 ਬਾਏ 15, 15 ਬਾਏ 20 ਦੀਆਂ ਕੱਟੀਆਂ ਜਾ ਰਹੀਆਂ ਵਾ ਤੇ ਇਹ ਤੋਂ ਬਾਅਦ ਮੱਛਰਦਾਨੀਆਂ ਜੋ ਵੀ ਰਹਿੰਦੀਆਂ ਉਹ ਲੈ ਕੇ ਤੇ ਇਹਦੇ ਵਿੱਚ ਫੁੱਲੀ ਲੋਡ ਹੋ ਜਾਣਾ ਕੰਮ।
ਪਹੁੰਚ ਚੁੱਕੇ ਆ ਬਾਈ ਜੋਕਾਂ ਲਈ। ਕਹਿੰਦੇ ਮੁੰਡਾ ਮਿਹਨਤ ਕਰ ਰਿਹਾ, ਕਹਿੰਦੇ ਪੂਰੀ ਮਿਹਨਤ ਹੋ ਰਹੀ ਹੈ ਜੀ।
ਪੂਰੀ ਮਿਹਨਤ ਕਰਨੀ ਹੈ ਇਹਦੀ, ਇੰਨੀ ਪੈਣੀ ਭਾਈ।
ਹੁਣ ਇਹਨੂੰ ਜੋਕਦੇ ਆ ਜੀ, ਤੇ ਇਹਦੇ ਜਿਹੜੇ ਬੰਡਲ ਹੁੰਦੇ ਆ 30-30 ਕਿਲੋ ਦੇ ਹੁੰਦੇ ਆ, 30 ਜਾਂ 29। ਇਹ ਕਿੰਨਾ ਬਣਿਆ?
32 ਕਿਲੋ।
32 ਬਣ ਗਿਆ ਨਾ,
ਹੋਰ ਬਸ ਵੀਰੇ, 32 ਤੇ 30, 32 ਤੇ 30, 62 ਵੀਰੇ, 62 ਕਿਲੋ ਆ ਵੀਰੇ।
62, 62 ਹੋ ਗਿਆ, 62 ਕਿਲੋ ਹੋ ਗਿਆ ਟੋਟਲ ਜੀ।
ਆ ਲੈ ਜਾਓ
ਟਰਾਲੀ ਹਟ ਲਓ ਵੀਰੇ।
ਤੇ ਇਹ ਹੋ ਗਿਆ ਤਕਰੀਬਨ 9 ਤੋਂ ਪਲੱਸ ਹੀ ਹੋ ਗਿਆ।
ਬਾਈ ਤੂੰ ਝੰਡੇ ਹੈਗੇ ਆ?
ਓਏ, ਆਓ ਮੜਾ ਇਧਰ ਮੁੰਡਿਓ, ਆਓ।
ਹਾਂ ਹਾਂ, ਚਲੋ ਜੀ ਚਲੋ।
ਸ਼ਾਬਾਸ਼ ਸ਼ਾਬਾਸ਼, ਕਰ ਸਕਦੇ ਹੋ ਤੁਸੀਂ,
ਹਾਂਜੀ ਹਾਂਜੀ। ਆਹ ਕਹਿੰਦਾ ਮਲੇਸ਼ੀਆ ਵਾਲੇ ਕਹਿੰਦੇ ਧੱਕ ਪਾ ਰਿਹਾ, ਦੇਖੀ ਦੇਖੀ ਧਿਆਨ ਨਾਲ, ਅੱਧਾ ਅੱਧਾ ਲੈ ਜਾ। ਚਲੋ ਵੀ ਚਲੋ, ਅਸੀਂ ਲੈ ਕੇ ਆਏ ਹਾਂ, ਤੁਸੀਂ ਚੱਕ ਕੇ ਲੈ ਕੇ ਚਲੋ ਜੀ ਵਾਪਸ।
ਤੂੰ ਕਰ ਸਕਦਾ, ਮੈਨੂੰ ਤੇਰੇ ਤੇ ਪੂਰਾ ਮਾਣ।
ਓਏ ਤੂੰ ਡੇਗੇਗਾ ਬਾਬਾ, ਫੜ ਲਾ ਹਾਲੇ ਦੋ। ਸੋਚਣ ਵਾਲੀ ਗੱਲ ਆ, ਟਰਾਲੀ ਇਕੱਲੀ ਰਹਿ ਗਈ ਤੇ ਜੀਪ ਗਾਇਬ ਹੀ ਹੋ ਗਈ
ਜੀਪ ਲੈ ਕੇ ਗਏ ਆ ਆਪਣੇ ਬੰਦੇ।
ਵੀਰੇ। ਹੁਣ ਮਤਲਬ ਕਾਫੀ ਚੀਜ਼ਾਂ ਇਦਾਂ ਦੀਆਂ ਯਾਰ ਇੱਕਦਮ। ਹੁਣ ਤਕਰੀਬਨ 8 ਵੱਜ ਚੁੱਕੇ ਆ, 2 ਵਜੇ ਦੀ ਤਿਆਰੀ ਕਰਨ ਲੱਗੇ ਹੋਏ ਆ। ਤੇ ਹੁਣ ਦਵਾਈਆਂ ਵੀ ਲੈ ਲਈਆਂ, ਪਾਣੀ ਵੀ ਲੈ ਲਿਆ ਵਾ ਤੇ ਤਰਪਾਲਾਂ ਵੀ ਲੈ ਲਈਆਂ, ਮੱਛਰਦਾਨੀਆਂ ਦਾ ਹੱਲ ਹੋ ਰਿਹਾ ਵਾ 10 ਮਿੰਟਾਂ ਵਿੱਚ ਤੇ ਉਹ ਵੀ ਆਣਗੀਆਂ। ਹੁਣ ਜੈਕਟਾਂ ਦਾ ਹੱਲ ਕਰਨ ਗਏ ਆ, ਜੈਕਟਾਂ ਹਰਸ਼ ਹੁਣੀ ਲੈਣ ਗਏ ਹੋਏ ਆ। ਤੇ ਇਹ ਤੋਂ ਬਾਅਦ ਸਵੇਰੇ ਦਵਾਈ ਦਾ ਹੱਲ ਕਰਨਾ ਆਪਾਂ, ਤੇ ਮਤਲਬ ਆਰਡਰ ਦੇਤਾ ਵਾ ਉਹਦਾ, ਸਵੇਰ ਤੱਕ ਉਹ ਪੈਕ ਹੋ ਕੇ ਮਿਲ ਜਾਣਗੇ ਆਪਾਂ ਨੂੰ। ਬਾਕੀ ਸਵੇਰੇ ਮੇਨ ਚੀਜ਼ ਉਹ ਕਰਨੀ ਆ ਜਿਹੜੀ ਆਪਾਂ ਰਾਸ਼ਨ ਲੈਣਾ। ਰਾਸ਼ਨ ਵਿੱਚ ਹੁਣ ਦੇਖਦੇ ਆਂ ਕੀ ਕੀ ਚੀਜ਼ਾਂ ਆਪਾਂ ਨੂੰ ਚਾਹੀਦੀਆਂ।
ਰਾਸ਼ਨ,
ਇੱਕ ਤਾਂ ਸੁੱਕਾ ਦੁੱਧ ਚਾਹੀਦਾ, ਹੋਰ ਤੇਲ ਹੋ ਗਿਆ, ਹੋਰ ਕਾਫੀ ਚੀਜ਼ਾਂ ਇਦਾਂ ਦੀਆਂ ਚਾਹੀਦੀਆਂ ਵਾ।
ਸੁੱਕਾ ਦੁੱਧ।
ਉਹ ਸਲਾਹ ਕਰਦੇ ਆ ਕੀ ਕੀ ਚਾਹੀਦਾ ਹਨਾ, ਦੇਖਦੇ ਆ। ਬਾਕੀ ਲਗਭਗ ਸਾਰਾ ਕੁਝ ਇੱਥੋਂ ਮਿਲ ਹੀ ਗਿਆ ਯਾਰ ਆਪਾਂ ਨੂੰ।
ਦੇਖਦੇ ਆ ਬਾਕੀ, ਬਾਕੀ ਲਿਸਟ ਬਣਾਵਾਂਗੇ।
ਹੁਣ ਇਹ ਚ ਤੈਹਾਂ ਪ੍ਰੋਪਰ ਲੱਗੀਆਂ ਨਹੀਂ ਆ, ਦੇਖੋ ਸਾਰਾ ਖਲਾਰਾ ਪਿਆ ਹੋਇਆ ਵਾ, ਇਹ ਜਾ ਕੇ ਸਹੀ ਕਰਨਾ। ਕਹਿੰਦੇ ਪੂਰੇ ਤਿਆਰ ਬਰ ਤਿਆਰ ਹੋ ਗਏ ਆ ਜੀ, ਪੂਰੀਆਂ ਜੈਕਟਾਂ ਜੁਕਟਾਂ ਆ ਚੁੱਕੀਆਂ। ਇੱਧਰ ਜੋ ਵੀ ਆਪਾਂ ਨੂੰ ਚਾਹੀਦੀਆਂ ਸੀਗੀਆਂ ਸਾਰਾ ਕੁਝ ਮਿਲ ਗਿਆ ਵਾ। ਹੁਣ ਇਹਨੂੰ ਜਾ ਕੇ ਆਪਾਂ ਸੈੱਟ ਕਰਦੇ ਆ। ਤੇ ਹੋਰ ਇੱਥੇ ਕਾਫੀ ਪਈਆਂ ਆਪਣੀਆਂ, ਜਿੰਨੇ ਜਿੰਨੇ ਜਿਹੜੇ ਜਿਹੜੇ ਭਰਾਵਾਂ ਨੇ ਆਉਣਾ ਵਾ ਸਾਰਿਆਂ ਨੇ ਲੈ ਲਈਆਂ ਵਾ। ਤੇ ਇੱਕ ਤਰਪਾਲ ਦੂਜੀ ਜੀਪ ਲਈ ਚਾਹੀਦੀ ਸੀ, ਉਹ ਵੀ ਲੈ ਲਈ ਆ। ਤੇ ਹੁਣ ਜਾ ਕੇ ਤੇ ਸੈੱਟ ਕਰਦੇ ਆ ਸਾਰਾ। ਮੱਛਰਦਾਨੇ ਵੀ ਆਪਾਂ ਕਾਫੀ ਪੀਸ ਲੈ ਲਏ ਆ, ਇਹਦੇ ਹੋ ਗਏ ਹੁਣ ਕਾਫੀ। ਹੋਰ ਜੋ ਜੋ ਆਪਾਂ ਨੂੰ ਚਾਹੀਦਾ ਆ ਉਹ ਆਪਾਂ ਉੱਥੋਂ ਜਾ ਕੇ ਵੀ ਲੈ ਕੇ ਆ ਸਕਦੇ ਆ। ਤੇ ਚਲੋ ਬਾਈ, ਜਿਹੜੀ ਇਹ ਸੇਵਾ ਆਈ ਆ ਆਪਣੀਆਂ 4 ਪੇਟੀਆਂ ਜਿਹੜੀਆਂ ਵੱਡੀਆਂ ਬੋਤਲਾਂ ਦੀਆਂ ਆਈਆਂ ਵਾ, 1-1 ਲੀਟਰ ਵਾਲੀਆਂ ਦੀਆਂ, ਇਹ ਮੇਰੇ ਭਰਾ ਬਰਗਰਾਂ ਵਾਲੇ ਵੱਲੋਂ ਆਈਆਂ ਵਾ। ਦੇਖੋ ਯਾਰ, ਜਿਹਨੇ ਮਤਲਬ ਸੇਵਾ ਕਰਨੀ ਹੈ ਨਾ, ਕੋਈ ਨਾ ਕੋਈ ਹਰੇਕ ਬੰਦਾ ਦਸਵੰਧ ਕੱਢਦਾ ਵਾ ਕਿਸੇ ਨਾ ਕਿਸੇ ਤਰੀਕੇ ਨਾਲ। ਹੁਣ ਜਿਵੇਂ ਦਵਾਈ ਲੈਣ ਗਏ ਸੀ ਯਾਰ ਅਸੀਂ ਨਾ, ਤਾਂ ਦਵਾਈ ਵਾਲਾ ਪਹਿਲਾਂ ਵੀਰ ਵੀ ਕਹਿੰਦਾ ਸੀਗਾ, ਕਹਿੰਦਾ ਤੁਸੀਂ ਕਿੰਨੀ ਦਵਾਈ ਲੈਣੀ ਆ? ਅਸੀਂ ਉਹਨੂੰ ਦੱਸਤਾ ਸੀਗਾ ਵੀ ਇੰਨੀ ਦਵਾਈ ਲੈਣੀ ਆ। ਤੇ ਅਸੀਂ ਉਹਨੂੰ ਪੁੱਛਿਆ ਬਾਈ ਕਿੰਨੇ ਪੈਸੇ ਬਣਦੇ ਆ? ਕਹਿੰਦਾ ਬਾਈ ਪੈਸੇ ਦੀ ਗੱਲ ਹੀ ਨਾ ਕਰੋ, ਕਹਿੰਦਾ ਦਵਾਈਆਂ ਮੇਰੇ ਵੱਲੋਂ। ਤੇ ਦੇਖੋ ਯਾਰ, Punjab ਵਿੱਚ ਸਭ ਤੋਂ ਜ਼ਿਆਦਾ ਨਾ ਇਹ ਚੀਜ਼ ਆ, ਮਤਲਬ ਜਿਹਦੇ ਕੋਲ ਵੀ ਚੀਜ਼ ਕੋਈ ਮੰਗੋ ਅਗਲਾ ਕਹਿੰਦਾ ਯਾਰ ਮੈਂ ਦਿੰਦਾ, ਤੁਸੀਂ ਸੇਵਾ ਕਰੋ ਯਾਰ। ਤੇ ਬਾਈ ਆਪਦੇ ਵੱਲੋਂ ਸੇਵਾ ਕਰ ਰਿਹਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਤੁਸੀਂ ਆਪਦੇ ਵੱਲੋਂ ਸੇਵਾ ਕਰਨੀ ਆ, ਪਰ ਅਸੀਂ ਆਪਣਾ ਦਵਾਈਆਂ ਵਾਲਾ ਵੀਰ, ਤੇ ਹਨਾ ਮੈਂ ਕਿਹਾ ਜਿਹਨੇ ਦਸਵੰਧ ਕੱਢਣਾ ਕਿਸੇ ਨਾ ਕਿਸੇ ਤਰੀਕੇ ਨਾਲ ਕੱਢਦਾ ਹਰੇਕ ਬੰਦਾ।
ਹੁਣ ਬਾਈ ਪੁੱਛੀ ਜਾਵੇ, ਕਹਿੰਦਾ ਅੱਛਾ ਮੈਂ ਆਹ ਵਾਲੀ ਦਵਾਈ ਲਿਖ ਦਿੰਦਾ ਵਾ, ਨਹੀਂ ਆਹ ਵਾਲੀ ਨਹੀਂ, ਆਹ ਵਧੀਆ ਵਾ, ਆਹ ਲਿਖ ਦਿੰਦਾ।
ਹਾਂ, ਸਹੀ ਗੱਲ ਆ।
ਚਲੋ ਲਿਖਿਆ। ਫਿਰ ਉਦੋਂ ਬਾਅਦ ਅਸੀਂ ਆ ਗਏ।
ਅਸੀਂ ਹਾਂ
ਚਲੋ ਉਦੋਂ ਇਹ ਯਾਰ ਬਾਈ ਨੂੰ ਦੱਸਿਆ ਤਾਂ ਹੈ ਨਹੀਂ ਕਿੰਨੇ ਕਿੰਨੇ ਲੈਣੀ ਆ।
ਹਾਂ ਕਿੰਨੀਆਂ ਕਿੰਨੀਆਂ ਚਾਹੀਦੀਆਂ ਵਾ।
ਅਸੀਂ ਕਿਹਾ ਬਜਟ ਤਾਂ ਬਣਵਾ ਕੇ ਆਈਏ ਫਿਰ, ਕਿਉਂਕਿ ਸਾਰਾ ਸਾਡਾ ਬਜਟ ਆ ਇੱਕ, ਫਿਰ ਬਾਕੀ ਹੋਰ ਚੀਜ਼ਾਂ ਮਿਲਣੀਆਂ।
ਹਾਂ, ਫੇਰ ਹੀ ਬਾਅਦ ਚੋਂ ਸਾਰੀਆਂ ਚੀਜ਼ਾਂ ਲੈਵਾਂਗੇ।
ਹੁਣ ਇਹ ਬਜਟ ਪੁੱਛਣ ਗਏ, ਮੈਂ ਕਿਹਾ ਨਹੀਂ ਨਹੀਂ ਨਹੀਂ, ਪੈਸੇ ਨਹੀਂ ਮੈਂ ਲੈਣੇ। ਆਏ ਇਹ ਕਿਹਾ ਨਹੀਂ ਯਾਰ ਬਾਈ, ਪੈਸੇ ਤਾਂ ਤੁਸੀਂ ਲੈ ਲਿਓ।
ਕਹਿੰਦਾ ਇਹ ਤਾਂ ਮੇਰੇ ਵੱਲੋਂ ਆ।
ਬਾਈ ਕਹਿੰਦਾ ਕੋਈ ਨਹੀਂ, ਤੁਸੀਂ ਆਪਦੀ ਅਲੱਗ ਲੈ ਲਿਓ, ਪਰ ਇਹ ਮੇਰੇ ਵੱਲੋਂ ਆ।
ਹਾਂ, ਸਹੀ ਗੱਲ ਆ।
ਮੈਂ ਕਿਹਾ ਠੀਕ ਆ ਬਾਈ, ਵਧੀਆ ਗੱਲ ਆ।
ਦੇਖ ਲਾ ਯਾਰ ਹਨਾ, ਮਤਲਬ Punjab ਵਿੱਚ ਸੇਵਾ ਦੀ ਕੋਈ ਕਮੀ ਨਹੀਂ ਗੀ ਬਾਈ, ਹਰੇਕ ਬੰਦਾ ਆਪਦਾ ਦਸਵੰਧ ਕਿਸੇ ਨਾ ਕਿਸੇ ਤਰੀਕੇ ਨਾਲ ਕੱਢਦਾ।
ਜਮਾਂ ਹੀ ਨਹੀਂ ਬਾਈ, ਸਾਨੂੰ ਨਾਲੇ ਸਾਨੂੰ ਦਵਾਈ ਵੀ ਐ ਨਹੀਂ ਵੀ ਉੱਦਾਂ ਸੋਚੇ ਕੋਈ ਬੰਦਾ ਚੱਲ ਯਾਰ ਅੱਗੇ ਭੇਜਣੀ ਠੀਕ ਨਹੀਂ ਭੇਜਣਾ, ਦਵਾਈ ਵੀ ਵਧੀਆ ਦਵੇ।
ਹਾਂ, ਸਹੀ ਗੱਲ ਆ। ਵਧੀਆ ਪ੍ਰੋਪਰ ਸਾਰੀਆਂ ਦੱਸੀਆਂ, ਕਹਿੰਦਾ ਆਹ ਦਵਾਈ ਨਹੀਂ ਵਧੀਆ, ਆਹ ਜ਼ਿਆਦਾ ਵਧੀਆ, ਆਹ ਲੈ ਕੇ ਜਾਓ।
ਨਹੀਂ ਨਹੀਂ ਯਾਰ, ਆਹ ਵਾਲੀ ਨਹੀਂ, ਆਹ ਵਾਲੀ ਇਹਦੇ ਲਈ ਆਹ ਲਓ, ਆਹ ਵਾਲੀ ਗੋਲੀ ਲਓ, ਇਹ ਬੁਖਾਰ 'ਚ ਵੀ, ਸਿਰ ਦਰਦ 'ਚ ਵੀ, ਹੱਡ ਪੈਰ ਟੁੱਟਦੇ ਉਹਦੇ ਲਈ ਵੀ ਸਹੀ ਆ।
ਹਾਂ,
ਏਦਾਂ ਬਾਈ ਨੇ ਦੱਸਿਆ।
6-7 ਤਰ੍ਹਾਂ ਦੀਆਂ ਦਵਾਈਆਂ ਲਈਆਂ ਵਾ, ਘਬਰਾਹਟ ਤੋਂ, ਹੋਰ ਅਲਰਜੀ ਤੋਂ, ਉਲਟੀਆਂ ਤੋਂ ਤੇ ਸਿਰ ਦਰਦ ਤੋਂ, ਮਤਲਬ ਬੁਖਾਰ ਤੋਂ, ਹਾਂ ਜ਼ੁਕਾਮ ਤੋਂ, ਕਾਫੀ ਜਿਹੜੀਆਂ ਵੀ ਚੀਜ਼ਾਂ ਚਾਹੀਦੀਆਂ ਵਾ ਪ੍ਰੋਪਰ ਸਾਰੀਆਂ ਲੈ ਕੇ ਤੁਰ ਰਹੇ ਆ।
ਉਲਟੀਆਂ ਤੋਂ ਅਲੱਗ, ਸਿਰ ਦਰਦ ਵਾਲੀ ਅਲੱਗ, ਹੋਰ ਸਾਰੇ ਅਲੱਗ, ਐਲਰਜੀ ਲਈ ਅਲੱਗ। ਹਾਂ,
ਤੇ ਬਾਕੀ ਹੋਰ ਵੀ ਜੋ ਵੀ ਲੋੜ ਪੈਂਦੀ ਆ ਅੱਗੇ ਦੇ ਅੱਗੇ ਲੈ ਲਾਂਗੇ
ਬਾਕੀ ਜੀ ਤਾਂ ਬਈ ਐਂ ਕਰਦਾ ਪਿਆ ਸਮਾਨ ਹੁਣੇ ਆ ਜਾਏ, ਹੁਣੇ ਨਿਕਲਦੀ ਏ, ਪਰ ਹੁਣ ਨਿਕਲ ਨਹੀਂ ਸਕਦੇ ਯਾਰ।
ਯਾਰ ਸੱਚੀ। ਪਰ ਹਾਂ, ਇਹ ਤਾਂ ਕਹਿੰਦਾ ਸੀਗਾ, ਕਹਿੰਦਾ ਸਵੇਰੇ ਤੁਰਦੇ ਆ, ਪਰ ਚੱਕਰ ਸੀਗਾ ਸਮਾਨ ਦਾ।
ਹਾਂ ਯਾਰ,
ਹੁਣ ਸਮਾਨ ਨੂੰ ਨਿੱਕੇ ਨਿੱਕੇ ਸਮਾਨ ਨੂੰ ਹੀ ਬਹੁਤ ਟਾਈਮ ਲੱਗ ਜਾਂਦਾ ਵਾ ਵੀਰੇ।
ਆਪਣਾ ਸਵੇਰੇ ਬੁੱਟ ਟਾਈਮ ਨਾਲ ਉੱਠ ਕੇ ਨਾ ਫਟਾਫਟ ਪਹਿਲਾਂ ਰਾਸ਼ਨ ਇਕੱਠਾ ਕਰਾਂਗੇ।
ਹਾਂ ਹਾਂ, ਕਿਉਂਕਿ ਫੇਰ ਹੀ ਉੱਠਣਾ।
ਆਪਾਂ ਜੇ ਉੱਠੇ ਨਾ ਫਿਰ ਉੱਠਣਾ ਬਾਬੇ।
ਹਾਂ ਹਾਂ, ਸਹੀ ਗੱਲ ਆ।
ਇਹਨਾਂ ਨੇ ਗੱਲ ਛੱਡੀ ਬਾਬੇ ਤੇ। ਬਾਬੇ ਨੇ ਪਤਾ ਕਿ ਉੱਠਦੇ ਸਾਰ ਪਹਿਲਾਂ ਇਹਨੇ ਸੋ ਸਾਧਨ ਸੂਧਨ ਦਾ ਚੀਜ਼ਾਂ ਦੇਖਣੀਆਂ, ਜੇ ਲੇਟ ਉੱਠਿਆ ਫਿਰ ਇਹਨੇ ਉਦੋਂ ਵੀ ਲੇਟ ਕਰ ਦੇਣਾ।
ਕਿਉਂਕਿ ਯਾਰ ਹਾਂ, ਹਜੇ ਜਿਹੜਾ ਜੀਪ ਦੀ ਟਰਾਲੀ ਆ ਉਹਦੇ ਟਾਇਰਾਂ ਨੂੰ ਇਹਨਾਂ ਨੇ ਗਰੀਸ ਕਰਨਾ ਵਾ, ਹੋਰ 2-3 ਚੀਜ਼ਾਂ ਹੋਰ ਕਰਨੀਆਂ ਵਾ।
ਹਾਂ ਹਾਂ, ਇਹਨਾਂ ਨੇ ਡੈਕ ਵੀ ਫਿੱਟ ਕਰਨਾ ਇੱਕ, ਕਹਿੰਦੇ ਪਿਆ ਹੋਇਆ ਵਾ ਵੀ ਉਹ ਕਰਦੀ ਏ।
ਮਤਲਬ ਹਾਂ, ਅੱਜ ਤਕਰੀਬਨ ਅੱਧੀ ਰਾਤ ਇੱਥੇ ਨਹੀਂ ਲੱਗ ਜਾਣੀ ਆ ਉਹ ਹੁਣ।
ਮੈਂ ਤਾਂ ਤਰਪਾਲਾਂ ਦੇ ਤਹਿ ਲਾਉਣੀ ਆ।
ਹਾਂ ਹਾਂ, ਉਹ ਲਾਉਣੀਆਂ ਵਾ, ਇਹ ਧੋਣੀ ਆ ਜੀਪ, ਕਾਫੀ ਕੁਝ ਕਰਨਾ ਇਦਾਂ ਪਿਆ ਵਾ, ਕਾਫੀ ਚੀਜ਼ਾਂ ਪਈਆਂ। ਫੇਰ ਸਵੇਰ ਜਲਦੀ ਤੁਰਾਂਗੇ। ਬਾਕੀ ਜਿਹੜੇ ਵੀ ਭਰਾ ਆਪਾਂ ਕੱਲ੍ਹ ਨੂੰ ਜਾਣਾ ਅੰਮ੍ਰਿਤਸਰ ਜਲੰਧਰ ਵਾਲੀ ਸਾਈਡ, ਬਾਕੀ ਜੋ ਵੀ ਜਿਵੇਂ ਵੀ ਪ੍ਰੋਸੈਸ ਬਣਿਆ ਨਾ ਉਦਾਂ ਦੇਖ ਲਾਂਗੇ, ਜਿੱਧਰ ਨੂੰ ਵੀ ਜਾਣਾ ਆ।
ਕਿੱਥੇ ਜਾਣਾ ਆਪਾਂ? ਅੰਮ੍ਰਿਤਸਰ।
ਅੰਮ੍ਰਿਤਸਰ ਵਾਲੀ ਸਾਈਡ ਜਾਣਾ ਵਾ, ਤੇ ਉੱਥੇ ਵੀ ਭਰਾ ਆਪਣੇ ਹੈਗੇ ਆ, ਤੇ ਉਹਨਾਂ ਨਾਲ ਮਿਲ ਕੇ ਜੋ ਵੀ ਸੇਵਾ ਹੋਈ ਸਾਰੀ ਕਰਨੀ ਆ।
ਹਾਂ,
ਨਹੀਂ ਅੱਕੀ ਆ ਨਹੀਂ ਬਣਾ ਦੇ ਪਲਣਾ ਦੀ। ਲੋ ਵੀ ਮਿੱਤਰੋ, ਆਹ ਜੀਪ ਦੀ ਟਰਾਲੀ ਵਿੱਚ ਜਿਹੜੀ ਪੂਰੀ ਪੈਕਿੰਗ ਕਰਨੀ ਆ, ਫੁੱਲ ਪੈਕਿੰਗ ਹੋ ਚੁੱਕੀ ਆ। ਹੁਣ ਤਰਪਾਲ ਪਾ ਕੇ ਰੱਸੇ ਨਾਲ ਬੰਨ੍ਹਦੇ ਆ। ਮਤਲਬ ਜੋ ਵੀ ਹੁਣ ਜੋ ਸਵੇਰੇ ਜਿਹੜੀਆਂ ਵੀ ਚੀਜ਼ਾਂ ਰਹਿੰਦੀਆਂ ਹੋਣੀਆਂ ਉਹ ਆਪਾਂ ਇਹ 'ਚ ਰੱਖਾਂਗੇ। ਬਾਕੀ ਜਿਹੜੀ ਦੂਜੀ ਆਪਣੀ ਟਰਾਲੀ ਆ ਉਹ ਰਹੀ ਆ, ਉਹਦੇ ਵਿੱਚ ਤਰਪਾਲਾਂ ਹੀ ਆ ਜੇ ਫਿਲਹਾਲ। ਜੋ ਵੀ ਰਾਸ਼ਨ ਆ, ਹੋਰ 2-3 ਚੀਜ਼ਾਂ ਲੈਣ ਵਾਲੀਆਂ ਉਹ ਆਪਾਂ ਸਵੇਰੇ ਲਵਾਂਗੇ। ਤੇ ਹੁਣ ਲਗਭਗ ਜਿਹੜੀ ਸਾਰੀ ਟੀਮ ਆ ਉਹ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਜੋ ਵੀ ਲੈ ਕੇ ਆਉਣ ਵਾਲੀਆਂ ਉਹ ਲੈ ਕੇ ਆਉਣ ਵਿੱਚ ਬਿਜ਼ੀ ਹੋ ਚੁੱਕੇ ਆ ਸਾਰੇ, ਬਸ ਉਹ ਲੈਣ ਗਏ ਆ। ਤੇ ਹੁਣ ਬਸ ਆਹ ਇੱਕ ਆਪਾਂ ਕੰਪਲੀਟ ਕਰ ਦਈਏ ਮੈਂ ਤੇ ਬਾਬਾ ਬਸ, ਤੇ ਇਹ ਬੰਨ੍ਹਦੇ ਆ ਤੇ ਸਿੱਧਾ ਤੁਹਾਨੂੰ ਸਵੇਰੇ ਮਿਲਦੇ ਆ। ਬਾਕੀ ਮੇਰੇ ਭਰਾ ਕਮੈਂਟ ਕਰੋ ਕਿੱਥੇ ਕਿੱਥੇ ਕਿਹੜੀ ਕਿਹੜੀ ਚੀਜ਼ ਦੀ ਜ਼ਿਆਦਾ ਜ਼ਰੂਰਤ ਆ, ਤੇ ਅਸੀਂ ਕੱਲ੍ਹ ਨੂੰ ਸਵੇਰੇ ਤੁਰ ਪੈਣਾ ਵਾ। ਤੇ ਇਹ ਵਲੌਗ ਹੁਣ ਆ ਚੁੱਕਿਆ ਹੋਊਗਾ, ਤੇ ਬਸ ਤੁਸੀਂ ਕਮੈਂਟ ਕਰੋ ਕਿਹੜੀ ਕਿਹੜੀ ਚੀਜ਼ ਜ਼ਿਆਦਾ ਚਾਹੀਦੀ ਆ ਤੇ ਕਿਹੜੇ ਕਿਹੜੇ ਏਰੀਏ ਵਿੱਚ ਚਾਹੀਦੀ ਆ ਨਾ।
ਤਾਂ ਸਾਰੀਆਂ ਚੀਜ਼ਾਂ ਤਕਰੀਬਨ ਹੱਲ ਕਰਕੇ ਤੁਰਾਂਗੇ, ਕੱਲੀ ਕੱਲੀ ਚੀਜ਼ ਦਾ ਜੋ ਵੀ ਚੀਜ਼ ਚਾਹੀਦੀ ਆ। ਤੇ ਬਾਬੇ ਦੀ ਕਿਰਪਾ ਨਾਲ ਹੋਰ ਭਰਾ ਵੀ ਆਪਣੇ ਹੈਗੇ ਆ ਜਿੱਥੇ ਆਪਾਂ ਜਾਣਾ ਵਾ, ਤੇ ਉਹਨਾਂ ਨਾਲ ਮਿਲ ਕੇ ਜੋ ਵੀ ਸੇਵਾ ਕਰਨੀ ਆ ਸਾਰੀ ਸੇਵਾ ਕਰਾਂਗੇ। ਕੋਈ ਗਲਤੀ ਮਲਤੀ ਹੋਈ ਹੋਵੇ ਮਾਫ ਕਰਿਓ। ਮਿਲਦਾ ਨੈਕਸਟ ਵਲੌਗ ਦੇ ਵਿੱਚ। ਬਾਬਾ ਲਵ you ਸਾਰਿਆਂ ਨੂੰ।